ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 31 ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਸੋ ਇੱਕ ਗੱਲ ਪਹਿਲਾਂ ਹੀ ਕਰਨੀ ਜ਼ਰੂਰੀ ਹੈ, ਇਸ ਵਾਰ ਮੀਂਹ ਦੇ ਅੰਦਾਜ਼ੇ ਤਕਰੀਬਨ ਜਿੰਨੇ ਵੀ ਲਾਏ ਹਨ ਸਾਰੇ ਹੀ ਗਲਤ ਹੁੰਦੇ ਹਨ, ਕਿਉਂਕਿ ਜੋ ਇੰਟਰਨੈਟ ਤੋਂ ਜਾਣਕਾਰੀ ਉਪਲਬਧ ਹੁੰਦੀ ਹੈ ਉਹਦੇ ਅੰਦਾਜ਼ੇ ਦੇ ਹਿਸਾਬ ਨਾਲ ਹੀ ਹਰ ਕੋਈ ਜਾਣਕਾਰੀ ਉਪਲਬਧ ਕਰਵਾਉਂਦਾ ਹੈ। ਸੋ ਇਸ ਵਾਰ ਜਿੰਨੇ ਵੀ ਅੰਦਾਜ਼ੇ ਲਗਾਏ ਹਨ ਉਹ ਸੱਚ ਨਹੀਂ ਹੋ ਰਹੇ, ਤਕਰੀਬਨ ਗਲਤ ਹੀ ਹੋ ਰਹੇ ਹਨ। ਅੱਜ ਵੀ ਮੀਂਹ ਦੀ ਵੱਡੇ ਪੱਧਰ 'ਤੇ ਉਮੀਦ ਸੀਗੀ, ਦਿਨ ਵੇਲੇ ਨਾ ਮਾਤਰ ਹੀ ਇਲਾਕਿਆਂ ਦੇ ਵਿੱਚ ਮੀਂਹ ਪਿਆ। ਗਰਮੀ ਅਤੇ ਹੁਮਸ ਤੁਸੀਂ ਆਪ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਹੈ, ਵੱਡੇ ਪੱਧਰ 'ਤੇ ਗਰਮੀ ਅਤੇ ਹੁਮਸ ਬਣੀ ਹੋਈ ਹੈ। ਸੋ ਇੰਟਰਨੈਟ 'ਤੇ ਜਿੰਨੀ ਕੁ ਵੀ ਜਾਣਕਾਰੀ ਮੌਜੂਦ ਆ ਉਹਦੇ ਹਿਸਾਬ ਨਾਲ ਅੱਜ ਕੱਲ੍ਹ ਨੂੰ ਜਾਂ ਜਿਹੜਾ ਦਿਨ ਕੱਲ੍ਹ ਲੰਘ ਕੇ ਗਿਆ ਇਹਨਾਂ ਦੇ ਵਿੱਚ ਵਧੀਆ ਮੀਂਹ ਪੈਣਾ ਚਾਹੀਦੇ ਸਨ, ਪਰ ਕੱਲ੍ਹ ਟੁੱਟਵੇਂ ਤੌਰ 'ਤੇ ਮੀਂਹ ਪਏ, ਅੱਜ ਨਾ ਮਾਤਰ ਜਿਹਾ ਹੀ ਮੀਂਹ ਪਿਆ। ਸੋ ਅੱਜ ਰਾਤ ਨੂੰ ਉਮੀਦ ਹੈ ਕਿ ਜਿੰਨੀ ਕੁ ਜਾਣਕਾਰੀ ਇੰਟਰਨੈਟ 'ਤੇ ਉਪਲਬਧ ਹੈ ਕਿ ਵਧੀਆ ਮੀਂਹ ਪੈ ਸਕਦਾ ਹੈ ਅੱਜ ਰਾਤ ਨੂੰ, ਜਿੰਨੀ ਗਰਮੀ ਅਤੇ ਹੁਮਸ ਬਣੀ ਹੋਈ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਹੁਣ ਵੀ ਮੀਂਹ ਪੈ ਰਿਹਾ, ਜਿਵੇਂ ਪਟਿਆਲਾ ਹੋ ਗਿਆ, ਪਾਤੜਾਂ ਹੋ ਗਈਆਂ, ਰਾਜਪੁਰਾ ਹੋ ਗਿਆ, ਜਾਂ ਕੁਝ ਕੁ ਸਮੇਂ ਤੱਕ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਅੱਧੀ ਰਾਤ ਤੋਂ ਬਾਅਦ ਟੁੱਟਵੇਂ ਤੌਰ 'ਤੇ ਛਰਾਟੇ ਜਿਵੇਂ ਕੱਲ੍ਹ ਲੱਗੇ ਸਨ ਉਹ ਕਿਸੇ ਵੀ ਜ਼ਿਲ੍ਹਿਆਂ ਦੇ ਵਿੱਚ ਲੱਗ ਸਕਦੇ ਹਨ। ਕਦੇ ਉਹ ਜਲੰਧਰ ਵੀ ਹੋ ਸਕਦਾ, ਕਦੇ ਨਵਾਂ ਸ਼ਹਿਰ, ਗੁਰਦਾਸਪੁਰ, ਹੁਸ਼ਿਆਰਪੁਰ, ਫਾਜ਼ਿਲਕਾ, ਮੁਕਤਸਰ, ਇੱਦਾਂ ਟੁੱਟਵੇਂ ਤੌਰ 'ਤੇ ਛਰਾਟੇ ਅੱਜ ਅੱਧੀ ਰਾਤ ਨੂੰ ਜਾਂ ਰਾਤ ਵੇਲੇ ਲੱਗ ਸਕਦੇ ਹਨ। ਕੱਲ੍ਹ ਨੂੰ ਵੀ ਇਸੇ ਤਰ੍ਹਾਂ ਦਾ ਹੀ ਮਾਹੌਲ ਰਹਿਣ ਦੀ ਸੰਭਾਵਨਾ ਬਣੀ ਹੋਈ।